ਹਾਂਜੀ, A B C Punjab ਜਿਹੜਾ ਕਿ ਚੈਨਲ ਬੰਨੀਓਂ ਹੁਣ ਤੱਕ ਦੀ ਜਿਹੜੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ, ਨਸ਼ਾ ਤਸਕਰਾਂ ਬੰਨੀਓਂ ਪੰਜਾਬ ਪੁਲਿਸ ਨੂੰ ਪੰਜਾਬ ਪੁਲਿਸ ਦੀ ਕੁੱਟਮਾਰ ਕੀਤੀ ਜਾਂਦੀ ਹੈ, ਬੈਂਸ ਬੋਲਾਂ ਨਾਲ ਬੁਰੀ ਤਰ੍ਹਾਂ ਕੁੱਟੇ ਜਾਂਦੇ ਆ। ਤੇ ਹੁਣ ਇਹ ਆਪਾਂ ਕਹਿ ਦਈਏ ਵੀ ਪੰਜਾਬ ਪੁਲਿਸ ਨੂੰ ਜਿਹੜਾ ਕੁੱਟਣਾ ਤੇ ਬਈ ਇੰਨੀ ਹੈਸੀਅਤ ਵੱਧ ਗਈ ਨਸ਼ਾ ਤਸਕਰਾਂ ਦੀ। ਇੱਕ ਪਾਸੇ ਯੁੱਧ ਨਸ਼ਾ ਵਿਰੁੱਧ ਸੀਐਮ ਭਗਵੰਤ ਮਾਨ ਕਹਿੰਦੇ ਤੇ ਪਰ ਹੁਣ ਪੰਜਾਬ ਪੁਲਿਸ ਦੀ ਕੁੱਟਮਾਰ ਕਿਉਂ ਹੁੰਦੀ ਆ, ਤਾਂ ਪੂਰੀ ਗੱਲਬਾਤ ਆਪਾਂ ਸਾਂਝੀ ਕਰਾਂਗੇ ਤੁਹਾਡੇ ਨਾਲ ਸੀਨੀਅਰ ਪੱਤਰਕਾਰ ਜਿਹੜੇ ਕਿ ਬਈ A B C Punjab channel ਬੰਨੀਓ ਹੁਣ ਤੱਕ ਦੀ ਲੇਟੈਸਟ ਖਬਰਾਂ। ਪੂਰੀ ਖਬਰ ਕੀ ਆ, ਪਹਿਲਾਂ ਵੀਡੀਓ ਸੁਣਾਉਣੇ ਆ, ਫਿਰ ਕਰਾਂਗੇ ਅੱਗੇ ਗੱਲਬਾਤ।
ਤਸਕਰਾਂ ਦੇ ਹੌਸਲੇ ਇੰਨੇ ਬੁਲੰਦ, ਉਹਨਾਂ ਨੇ ਪੰਜਾਬ ਪੁਲਿਸ ਦੇ ਨੌਜਵਾਨਾਂ ਨੂੰ, ਪੁਲਿਸ ਕਰਮੀਆਂ ਨੂੰ ਬੇਸਬਾਲ ਦੇ ਜਿਹੜਾ ਬੈਟ ਹੁੰਦਾ ਉਹਦੇ ਨਾਲ ਹੀ ਕੁੱਟ ਸੁੱਟਿਆ। ਵਧੇਰੀ ਜਾਣਕਾਰੀ ਲਈ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਜਾਣਕਾਰੀ ਕੀ ਹੈ? ਇਹ ਤਾਂ ਬੜੀ ਵੱਡੀ ਗੱਲ ਹੋ ਗਈ ਜੀ। ਕਹਿੰਦੇ ਜੀ ਹੁਣ ਜਿਹੜੇ ਪੰਜਾਬ ਦੇ ਨਸ਼ਾ ਤਸਕਰ ਨੇ ਉਹ ਪੰਜਾਬ ਪੁਲਿਸ ਨੂੰ ਵੀ ਕੁੱਟਣ ਲੱਗ ਗਏ ਨੇ।
ਅਹ ਬਿਲਕੁਲ, ਪੰਜਾਬ ਦੇ ਵਿੱਚ ਇਹ ਨਸ਼ੇ ਤਸਕਰਾਂ ਦੇ ਜਿਹੜੇ ਹੌਸਲੇ ਬੁਲੰਦ ਆ, ਉਹਦੇ ਵਿੱਚ ਅਗਰ ਜਿੱਦਾਂ ਹੌਸਲੇ ਬੁਲੰਦ, ਉਹਦੇ 'ਚ ਸਰਕਾਰ ਦਾ, ਪੁਲਿਸ ਪ੍ਰਸ਼ਾਸਨ ਦਾ ਵੀ ਵੱਡਾ ਸਹਿਯੋਗ ਹੈ, ਕਿਉਂਕਿ ਸਭ ਤੋਂ ਵੱਡੀ ਗੱਲ ਕਿ ਪਿੱਛੇ ਜਿਹੇ ਲੋਕਾਂ ਨੇ ਪਿੰਡ ਪੱਧਰ ਦੀਆਂ ਕਮੇਟੀਆਂ ਬਣਾਈਆਂ ਸੀ, ਉਦੋਂ ਇਹਨਾਂ ਨਸ਼ਾ ਤਸਕਰਾਂ ਨੇ ਕਈਆਂ ਦੇ ਘਰ ਵੀ ਉਜਾੜ ਦਿੱਤੇ ਸੀ, ਕਈਆਂ ਦੇ ਚਿਰਾਗ ਵੀ ਬੁਝਾ ਦਿੱਤੇ ਸੀ, ਤੇ ਉਦੋਂ ਵੀ ਸਰਕਾਰ ਦੀ, ਪੁਲਿਸ ਪ੍ਰਸ਼ਾਸਨ ਦੀ ਢਿੱਲੀ ਕਾਰਵਾਈ ਦੇਖੀ ਸੀ। ਨਸ਼ਾ ਤਸਕਰਾਂ ਨੂੰ ਨਕੇਲ ਪਾਉਣ ਵਾਸਤੇ ਜੋ ਸਰਕਾਰ ਨੂੰ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਨੇ, ਉਹ ਸਰਕਾਰ, ਪੁਲਿਸ ਪ੍ਰਸ਼ਾਸਨ ਕਰ ਨਹੀਂ ਨਹੀਂ ਪਾਈ। ਤੇ ਇਸੇ ਚੱਲਦਿਆਂ ਇਹਨਾਂ ਦੇ ਹੁਣ ਜਦੋਂ ਥਾਣੇਦਾਰ ਤੇ ਹੌਲਦਾਰ ਮਤਲਬ ਪੁਲਿਸ ਕੁੱਟੀ ਗਈ, ਇੱਕ ਥਾਣੇਦਾਰ ਕੁੱਟਣਾ, ਇੱਕ ਹੌਲਦਾਰ ਨਸ਼ੇ ਤਸਕਰਾਂ ਵੱਲੋਂ ਕੁੱਟਣਾ, ਇਹਦਾ ਮਤਲਬ ਹੈ ਕਿ ਪੰਜਾਬ ਪੁਲਿਸ ਕੁੱਟੀ ਗਈ ਆ। ਹੁਣ ਦੇਖਦੇ ਕਿ ਪੁਲਿਸ ਪ੍ਰਸ਼ਾਸਨ ਇਸ ਤੇ ਕੀ ਕਾਰਵਾਈ ਕਰਦਾ ਹੈਗਾ। ਹੁਣ ਖਬਰ ਮੋਗਾ ਤੋਂ ਆ। ਮੋਗਾ ਦਾ ਪੁਲਿਸ ਸਟੇਸ਼ਨ ਹੈ ਅਜੀਤਵਾਲ। ਅਜੀਤਵਾਲ ਦੇ ਹੀ ਇੱਕ ਹੌਲਦਾਰ ਤੇ ਇੱਕ ਥਾਣੇਦਾਰ ਨੂੰ ਨਸ਼ਾ ਤਸਕਰਾਂ ਨੇ ਕੁੱਟਿਆ। ਜਿਹੜੀ ਖਬਰ ਸਾਹਮਣੇ ਆਈ ਆ ਕਿ ਥਾਣਾ ਅਜੀਤਵਾਲ ਪੁਲਿਸ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਨਸ਼ਾ ਦੇ ਹੌਟਸਪੌਟ ਦੀ ਪਛਾਣ ਦੌਰਾਨ ਨਸ਼ਾ ਤਸਕਰਾਂ ਵੱਲੋਂ ਇੱਕ ਥਾਣੇਦਾਰ ਤੇ ਇੱਕ ਹੌਲਦਾਰ ਦੀ ਕੁੱਟਮਾਰ ਵੀ ਕੀਤੀ ਗਈ ਔਰ ਵਰਦੀ ਵੀ ਪਾੜ ਦਿੱਤੀ ਗਈ ਹੈ। ਇਹ ਘਟਨਾ ਸਾਹਮਣੇ ਆਈ ਹੈ। ਘਟਨਾ ਬੀਤੇ ਦਿਨ ਦੱਸੀ ਜਾ ਰਹੀ ਹੈ। ਇਸ ਮਸਲੇ ਦੇ ਵਿੱਚ ਥਾਣਾ ਅਜੀਤਵਾਲ ਦੇ ਮੁਖੀ ਜਿਹੜਾ ਇੰਸਪੈਕਟਰ ਆ ਲక్ష్ਮਣ ਸਿੰਘ ਢਿੱਲੋਂ ਨੇ ਵਿਭਾਗੀ ਸੋਸ਼ਲ ਮੀਡੀਆ ਗਰੁੱਪ ਵਿੱਚ ਦੱਸਿਆ ਕਿ ਦੋ ਮੁਲਜ਼ਮਾਂ ਧਰਮ ਸਿੰਘ ਉਰਫ ਗੋਰਾ ਬਾਚੀ ਅਤੇ ਕੇਵਲ ਸਿੰਘ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ, ਜਿਨ੍ਹਾਂ ਨੇ ਪੁਲਿਸ ਦਾ ਥਾਣੇਦਾਰ ਤੇ ਹੌਲਦਾਰ ਕੁੱਟਿਆ। ਇਸ ਕੇਸ ਵਿੱਚ ਨਾਮਜ਼ਦ ਪ੍ਰੀਤਮ ਸਿੰਘ ਉਰਫ ਪੀਤਾ ਤੇ ਕੁਝ ਅਣਪਛਾਤੇ ਲੋਕਾਂ ਦੀ ਹੋਰ ਵੀ ਭਾਲ ਜਾਰੀ ਆ। ਔਰ ਪੁਲਿਸ ਦੇ ਮੁਤਾ ਜਿਹੜਾ ਵਾ ਬਲਜਿੰਦਰ ਸਿੰਘ ਨੇ, ਜਿਹੜੇ ਥਾਣੇਦਾਰ ਸੀ, ਤੇ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਹੈ ਕਿ ਅਜੀ ਜਿਹੜਾ ਅਜੀਤਵਾਲ ਪੁਲਿਸ ਸਟੇਸ਼ਨ 'ਚ ਪੀੜਤ ਥਾਣੇਦਾਰ ਤੇ ਹੌਲਦਾਰ ਨੇ ਸ਼ਿਕਾਇਤ ਦਰਜ ਕਰਵਾਈ ਹੈਗੀ, ਜਿਹਦੇ 'ਚ ਉਹਨਾਂ ਕਿਹਾ ਗਿਆ ਕਿ ਉਹ ਪ੍ਰਗਟ ਸਿੰਘ ਦੇ ਨਾਲ ਪਿੰਡ ਚੂੜਚੱਕ ਵਿਖੇ ਗਸ਼ਤ ਕਰ ਰਹੇ ਸਨ। ਇਸ ਦੌਰਾਨ ਪਿੰਡ ਚੂੜਚੱਕ ਦੇ ਸ਼ਮਸ਼ਾਨ ਘਾਟ ਨੇੜੇ ਤਰਪਾਲਾਂ ਦੀਆਂ ਝੁੱਗੀਆਂ ਕੋਲ ਧਰਮ ਸਿੰਘ ਉਰਫ ਗੋਰਾ ਬਾਚੀ ਅਤੇ ਪ੍ਰੀਤਮ ਸਿੰਘ ਉਰਫ ਪੀਤਾ ਮੌਜੂਦ ਸਨ। ਇਹਨਾਂ ਖਿਲਾਫ ਪਹਿਲਾਂ ਵੀ ਨਸ਼ਾ ਤਸਕਰੀ ਤੇ ਲੜਾਈ ਝਗੜੇ ਦੇ ਕੇਸ ਦਰਜ ਨੇ। ਜਦੋਂ ਏਐਸਆਈ ਤੇ ਹੌਲਦਾਰ ਗੱਡੀ ਵਿੱਚੋਂ ਉਤਰ ਕੇ ਮੁਲਜ਼ਮਾਂ ਨਾਲ ਗੱਲਬਾਤ ਕਰਨ ਲੱਗੇ ਤਾਂ ਗੋਰਾ ਬਾਚੀ ਨੇ ਗਾਲਾਂ ਵੀ ਕੱਢੀਆਂ ਤੇ ਇਸ ਦੌਰਾਨ ਦੂਜਿਆਂ ਨੇ ਵੀ ਸਾਥ ਦਿੱਤਾ ਤੇ ਥਾਣੇਦਾਰ ਤੇ ਹੌਲਦਾਰ ਨੂੰ ਬੇਸ ਬੇਸਬਾਲ ਦੇ ਨਾਲ ਭਾਰੀ ਕੁੱਟਮਾਰ ਕੀਤੀ ਗਈ।
ਹਾਂਜੀ, ਹੁਣ ਜਿਵੇਂ ਕਿ ਆਪਾਂ ਗੱਲ ਕਰੀ ਵੀ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਹੁਣ ਪੰਜਾਬ ਪੁਲਿਸ ਦੀ ਮੁਹਿੰਮ ਜਿਹੜੀ ਚੱਲ ਰਹੀ ਹੈ ਵੀ ਕੋਈ ਵੀ ਕਿਤੇ ਵੀ ਦੇਖਦਾ ਤੇ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਹਰ ਕਿਸੇ ਨੂੰ, ਵੱਡੇ ਤੋਂ ਵੱਡਾ ਨਸ਼ੇ ਤਸਕਰ ਨੂੰ ਸੁੱਟਣਾ ਪੈਂਦਾ, ਕਿਉਂਕਿ ਇਹਨਾਂ ਦੇ ਹੁਣ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਇਹੀ ਮੁਹਿੰਮ ਹੈ। ਤੇ ਪਰ ਹੁਣ ਜਦੋਂ ਇਹ ਦੋ ਪੁਲਿਸ ਅਫਸਰ ਕਰਮਚਾਰੀ ਜਾਂਦੇ ਆ ਤੇ ਉੱਥੇ ਜਿਹੜੇ ਨਸ਼ਾ ਤਸਕਰ ਉਹਨਾਂ ਨੂੰ ਉਹਨਾਂ ਬੰਨੀਓ ਬੈਸ ਬੋਲਾਂ ਨਾਲ ਪੰਜਾਬ ਪੁਲਿਸ ਵਾਲਿਆਂ ਨੂੰ ਕੁੱਟਿਆ ਜਾਂਦਾ। ਤੇ ਬਾਈ ਹੁਣ ਇਹ ਮੋਗਾ ਦੀ ਖਬਰ ਆ ਤੇ ਜਿਹੜਾ ਕਿ ਥਾਣਾ ਅਜੀਤਵਾਲ, ਤਾਂ ਇਹ ਪੂਰੀ ਖਬਰ ਤੁਸੀਂ ਸੁਣੀ ਲਈ ਹੈ। ਤੇ ਹੁਣ ਇੱਕ ਪਾਸੇ ਯੁੱਧ ਨਸ਼ਾ ਵਿਰੁੱਧ ਇਹਦੇ ਵਿੱਚ ਵੱਡੇ ਵੱਡੇ ਅਫਸਰ ਵੀ ਫੜੇ ਜਾਂਦੇ ਆ, ਜਿਵੇਂ ਕਿ ਹੁਣ ਗੱਲ ਕਰੀਏ ਡੀਆਈਜੀ ਭੁੱਲਰ ਦੀ, ਜੇ ਗੱਲ ਕਰੀਏ ਪੰਜਾਬ ਪੁਲਿਸ ਵਾਲੀ ਅਮਨਦੀਪ ਕੌਰ, ਉਹਦਾ ਵੀ ਉਹਦੀ ਵੀ ਆਪਾਂ ਕਹੀਏ ਪ੍ਰਾਪਰਟੀ ਜ਼ਬਤ ਕੀਤੀ ਆ ਪੰਜਾਬ ਸਰਕਾਰ ਵੱਲੋਂ ਕੀਤੀ ਜਾਂਦੀ ਆ। ਤੇ ਜੇ ਗੱਲ ਕਰੀਏ ਬਿਕਰਮ ਮਜੀਠੀਏ ਨੂੰ ਵੀ ਕਿਹਾ ਜਾਂਦਾ ਵੀ ਵੱਡਾ ਨਸ਼ਾ ਤਸਕਰ ਆ, ਇਹ ਮੇਰਾ ਕਹਿਣਾ ਨਹੀਂ, ਇਹ ਸਰਕਾਰਾਂ ਦਾ ਕਹਿਣਾ ਗਾ, ਤੇ ਉਹਨੂੰ ਵੀ ਜੇਲ੍ਹ ਦੇ ਵਿੱਚ ਸਿੱਟਿਆ। ਸਾਰਿਆਂ ਨਾਲੋਂ ਵੱਡਾ ਮਗਰਮੱਛ ਕਹਿੰਦੇ ਆ ਬਿਕਰਮ ਮਜੀਠੀਏ ਸੀ। ਤੇ ਭਾਈ ਹੁਣ ਜਿਹੜਾ ਹੁਣ ਇੰਨੀ ਨੌਬਤ ਆ ਗਈ ਆ ਜਿਹੜੇ ਕਿ ਨਸ਼ਾ ਤਸਕਰ ਪੁਲਿਸ ਵਾਲਿਆਂ ਨੂੰ ਵੀ ਕੁੱਟਣ ਲੱਗ ਰਹੇ ਆ, ਤਾਂ ਫਿਰ ਇਹ ਦੱਸੋ ਪੰਜਾਬ ਦੇ ਵਿੱਚ ਪੁਲਿਸ ਕਿੱਥੇ ਚਲੀ ਗਈ? ਹੁਣ ਇਹਨਾਂ ਨੂੰ ਇੱਕ ਇੱਕ ਦੋ ਇੱਕ ਦੋ ਨੂੰ ਗ੍ਰਿਫਤਾਰ ਵੀ ਕਰ ਲਿਆ, ਤੇ ਪਰ ਹੁਣ ਗੱਲ ਇਹ ਹੈਗੀ ਵੀ ਜਦੋਂ ਪੁਲਿਸ ਵਾਲਿਆਂ ਨੂੰ ਕੁੱਟਣ ਲੱਗ ਗਏ, ਆਮ ਲੋਕ ਕੌਣ ਆ ਫਿਰ? ਨਸ਼ਾ ਤਸਕਰਾਂ ਦੀ ਰਾਜ ਹੋ ਗਿਆ ਨਾ। ਤਾਂ ਬਈ ਇਹਦੇ ਵਿੱਚ ਹੁਣ ਤੁਹਾਡਾ ਕੀ ਕਹਿਣਾ? ਕਿਉਂਕਿ ਜਿੱਥੇ ਪੰਜਾਬ ਪੁਲਿਸ ਦੀ ਗਲਤੀ ਹੁੰਦੀ ਹੈ ਆਪਾਂ ਪੰਜਾਬ ਪੁਲਿਸ ਦੀ ਗਲਤੀ ਕਹਿੰਦੇ, ਤੇ ਹੁਣ ਇੱਥੇ ਨਸ਼ੇ ਤਸਕਰਾਂ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ, ਕਿਉਂਕਿ ਜਿਹੜੀ ਵਰਦੀ ਆ ਤੇ ਆਪਣੇ ਜੋ ਵੀ ਜਦੋਂ ਆਪਾਂ ਕਿਤੇ ਜਾਂਦੇ ਹਾਂ ਥਾਣੇ ਦੇ ਵਿੱਚ ਤਾਂ ਆਪਾਂ ਇਹੀ ਕਿਤੇ ਜਦੋਂ ਨਸ਼ਾ ਵਿਕਦਾ ਤਾਂ ਆਪਾਂ ਕਹਿੰਦੇ ਹਾਂ ਵੀ ਭਾਈ ਫਲਾਨੀ ਥਾਂ 'ਤੇ ਨਸ਼ਾ ਵਿਕਦਾ, ਸ਼ਿਕਾਇਤ ਕਰਨ ਵਾਸਤੇ ਆਪਾਂ ਜਾਂਦੇ ਹਾਂ ਇਹਨਾਂ ਕੋਲ। ਹੁਣ ਵਰਦੀ ਦੀ ਪਾਵਰ ਹੁੰਦੀ ਹੈ ਤੇ ਭਾਈ ਉੱਥੇ ਹੁਣ ਤੁਸੀਂ ਦੇਖ ਸਕਦੇ ਹੋ ਵੀ ਬਹਿਸ ਬੋਲਾਂ ਨਾਲ ਦੋਨੇ ਅਫਸਰਾਂ ਨੂੰ ਕੁੱਟਿਆ ਜਾਂਦਾ। ਤੇ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਸੀ A B C Punjab channel ਵੱਲੋਂ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦੇ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਹਾਂ ਨੂੰ ਨਵੇਂ ਟੌਪਿਕ। ਧੰਨਵਾਦ।